ਜਿਉਂਦੀ ਜਾਨੇ ਸੌ ਸੌ ਤਾਅਨਾ ਜਰਨਾ ਪੈਂਦਾ ਏ। ਜਿਉਂਦੀ ਜਾਨੇ ਸੌ ਸੌ ਤਾਅਨਾ ਜਰਨਾ ਪੈਂਦਾ ਏ। ਦੁਨੀਆ ਵਿੱਚ ਚੰਗੇ ਬਣਨ ਲਈ ਇੱਥੇ ਮਰਨਾ ਪੈਂਦਾ ਏ। ਦੁਨੀਆ ਵਿੱਚ ਚੰਗੇ ਬਣਨ ਲਈ ਇੱਥੇ ਮਰਨਾ ਪੈਂਦਾ ਏ। ਕੌਮ ਦੀ ਖਾਤਰ ਤਲੀ ਤੇ ਜਾਨ ਟਿਕਾਈ ਸੰਤਾਂ ਨੇ, ਹੱਕ ਮੰਗਿਆਂ ਨਹੀਂ ਮਿਲਦੇ, ਗੱਲ ਸਮਝਾਈ ਸੰਤਾਂ ਨੇ। ਮੈਂ ਫੈਨ ਹਾਂ ਭਿੰਡਰਾਂਵਾਲਿਆਂ ਦਾ, ਅੱਜ ਹਰ ਕੋਈ ਕਹਿੰਦਾ ਏ, ਪਰ ਦੁਨੀਆ ਵਿੱਚ ਚੰਗੇ ਬਣਨ ਲਈ ਇੱਥੇ ਮਰਨਾ ਪੈਂਦਾ ਏ। ਦੁਨੀਆ ਵਿੱਚ ਚੰਗੇ ਬਣਨ ਲਈ ਇੱਥੇ ਮਰਨਾ ਪੈਂਦਾ ਏ। ਉਹ ਐਸ਼ ਆਰਾਮ ਤੇ ਬਿਜ਼ਨਸ ਛੱਡ ਕੇ ਆ ਗਿਆ ਸੜਕਾਂ ਤੇ। ਐਸ਼ ਆਰਾਮ ਤੇ ਬਿਜ਼ਨਸ ਛੱਡ ਕੇ ਆ ਗਿਆ ਸੜਕਾਂ ਤੇ। ਉਹ ਦੀਪ ਸਿੱਧੂ ਸੀ, ਆ ਕੇ ਕੌਮ ਜਗਾ ਗਿਆ ਸੜਕਾਂ ਤੇ। ਘਰ ਬਾਰ ਤੇ ਰੁਤਬਾ ਕੌਮ ਦੀ ਖਾਤਰ ਹਰਨਾ ਪੈਂਦਾ ਏ। ਦੁਨੀਆ ਵਿੱਚ ਚੰਗੇ ਬਣਨ ਲਈ ਇੱਥੇ ਮਰਨਾ ਪੈਂਦਾ ਏ। ਬੋਲ ਸਿੱਧੂ ਦੇ ਵਾਰ ਵੈਰੀ ਦੀ ਹਿੱਕ ਤੇ ਕਰਦੇ ਸੀ। ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਏ। ਬੋਲ ਸਿੱਧੂ ਦੇ ਵਾਰ ਵੈਰੀ ਦੀ ਹਿੱਕ ਤੇ ਕਰਦੇ ਸੀ। ਟਿੱਬਿਆਂ ਦੇ ਪੁੱਤ ਦੀ ਚੜ੍ਹਤ ਵੇਖ ਕਈ ਆਪਣੇ ਸੜਦੇ ਸੀ। ਬਰੂਦ ਗੀਤਾਂ ਦੇ ਬੋਲਾਂ ਦੇ ਵਿੱਚ ਭਰਨਾ ਪੈਂਦਾ ਏ। ਦੁਨੀਆ ਵਿੱਚ ਚੰਗੇ ਬਣਨ ਲਈ ਇੱਥੇ ਮਰਨਾ ਪੈਂਦਾ ਏ। ਨਾ ਗਾਜੀ ਆਣੀਆਂ ਜਿਉਂਦੇ ਜੀ ਲੋਕੀ ਕਦਰਾਂ ਪਾਉਂਦੇ ਆ। ਨਾ ਗਾਜੀ ਆਣੀਆਂ ਜਿਉਂਦੇ ਜੀ ਲੋਕੀ ਕਦਰਾਂ ਪਾਉਂਦੇ ਐ। ਮਰਿਆਂ ਤੋਂ ਲੱਖੀਂ ਮੜ੍ਹੀਆਂ ਤੇ ਫਿਰ ਮੇਲੇ ਲਾਉਂਦੇ ਐ। ਜੋ ਹੱਕ ਸੱਚ ਲਈ ਮਰਦੇ ਦੁਨੀਆ ਤੇ ਨਾਂ ਰਹਿੰਦਾ ਏ। ਜੋ ਹੱਕ ਸੱਚ ਲਈ ਮਰਦੇ ਦੁਨੀਆ ਤੇ ਨਾਂ ਰਹਿੰਦਾ ਏ। ਦੁਨੀਆ ਤੇ ਚੰਗੇ ਬਣਨ ਲਈ ਇੱਥੇ ਮਰਨਾ ਪੈਂਦਾ ਏ। ਦੁਨੀਆ ਤੇ ਚੰਗੇ ਬਣਨ ਲਈ ਇੱਥੇ ਮਰਨਾ ਪੈਂਦਾ ਏ।